ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਵਰਕ ਵਾਲੇ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੇ ਸੂਟ ਰਹਿਣਗੇ ਮੇਰੀਆਂ ਭੈਣਾਂ ਨੇ। ਜੇ ਇਹ ਤੁਸੀਂ ਕਿਸੇ ਵੀ ਫੈਬਰਿਕ ਤੇ ਕਰਵਾਉਣਾ ਹੈ, ਜਿਵੇਂ ਬੰਗਲੌਰੀ ਸਿਲਕ ਆ ਗਈ, ਉਹ ਤੇ ਕਰਵਾ ਲਓ ਇਹ ਡਿਜ਼ਾਈਨ। ਪਸ਼ਮੀਨਾ ਆ ਗਿਆ, ਟੀਸਟਾ ਦਾ ਸਿਲਕ ਪਸ਼ਮੀਨਾ ਆ ਗਿਆ ਜੀ, ਸੈਲਫ ਚਨੂਨ ਦੇ ਵਿੱਚ ਆ ਰਹੇ ਨੇ। ਥੋੜ੍ਹਾ ਜਿਹਾ ਫੈਬਰਿਕ ਦੇ ਨਾਲ ਰੇਟ ਹੈ ਜਿਹੜਾ ਉੱਪਰ ਨੀਚੇ ਹੁੰਦਾ ਰਹੂਗਾ ਜੀ। ਤੇ ਬਹੁਤ ਸੋਹਣੇ ਡਿਜ਼ਾਈਨ ਨੇ ਜੀ, ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ। ਚਾਹੇ 10 ਦਿਨ ਸਾਡੇ ਸੂਟ ਲੇਟ ਹੋ ਜਾਣ ਜੀ, ਪਰ ਥੋੜ੍ਹਾ ਜਿਹਾ ਅਸੀਂ ਕੰਮ ਹੈ ਜਿਹੜਾ ਪੂਰੀ ਵਧੀਆ ਕੁਆਲਿਟੀ 'ਚ ਕਰਕੇ ਦਿੰਦੇ ਹਾਂ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿਹਤੇ ਆਪਾਂ ਸ਼ਾਮ ਨੂੰ ਡੇਲੀ ਬਲੌਗ ਤੇ ਦੀ ਵੀਡੀਓ ਪਾਉਂਦੇ ਹਾਂ। ਤੇ ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ, ਤਾਂ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਫੋਲੋ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤੇ ਭੈਣਾਂ ਜਿਹੜੀਆਂ ਮੇਰੀਆਂ ਫ੍ਰੀ ਹੁੰਦੀਆਂ ਨੇ ਜੀ, 2 ਵਜੇ ਆਪਾਂ RK boutique ਤੇ ਲਾਈਵ ਹੁੰਦੇ ਹਾਂ ਜੀ, ਉੱਥੇ ਵੀ ਆਪਾਂ ਸੂਟ ਦਿਖਾਉਂਦੇ ਹੁੰਦੇ ਹਾਂ। ਜਲਦੀ ਜਲਦੀ ਮੇਰੀਆਂ ਭੈਣਾਂ ਜ਼ਰੂਰ ਉੱਥੇ ਵੀ ਪਹੁੰਚਿਆ ਕਰੋ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ। ਲਓ ਜੀ, ਸਾਰਿਆਂ ਤੋਂ ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ ਪਰਪਲ ਕਲਰ ਦਾ। ਇਹਦੀ ਫੈਬਰਿਕ ਰਹੂਗੀ ਜੀ 80 ਗ੍ਰਾਮ ਕਰੇਬ। ਦੇਖੋ ਜੀ, 80 ਗ੍ਰਾਮ ਕਰੇਬ ਹੈ, ਕੋਈ ਵੀ ਕਲਰ ਹੈ ਨਾ ਨਹੀਂ ਆਉਂਦਾ, ਇਹ ਡਾਈ ਕਰਵਾਉਣੀ ਪੈਂਦੀ ਹੁੰਦੀ ਹੈ ਵਾਈਟ। ਲਓ ਜੀ, ਇਹ ਹੈਗਾ ਇਸ ਤਰ੍ਹਾਂ ਦਾ ਪਰਪਲ ਜਿਹਾ ਕਲਰ ਹੈ ਲਾਈਟ, 80 ਗ੍ਰਾਮ ਤੇ ਹੀ ਹੋਇਆ ਹੋਇਆ ਜੀ। ਦੇਖੋ, ਇਹਦੇ ਗਲੇ ਤੇ ਕੰਮ ਹੋਊਗਾ ਇਹ ਵਾਲਾ। ਲਓ ਜੀ, ਕੰਮ ਦੇਖੋ, ਤੁਹਾਨੂੰ ਪੂਰਾ ਸਾਫ ਸੁਥਰਾ ਮਿਲੂਗਾ ਐਨ ਪੂਰਾ। ਲਓ ਜੀ, ਇਹ ਘੇਰ ਤੇ ਵੀ ਕੰਮ ਮਿਲੂਗਾ ਤੁਹਾਨੂੰ, ਚਾਕਾਂ ਦਾ ਕੰਮ ਹੋਊਗਾ ਜੀ, ਮਸ਼ੀਨ ਵਰਕ ਦਾ ਸੂਟ ਹੈ ਇਹ। ਲਓ ਜੀ, ਦੇਖੋ, ਇਹ ਵਾਲਾ ਇਹਦਾ ਘੇਰ ਰਹੂਗਾ ਜੀ, ਘੇਰ ਤੇ ਵੀ ਸੇਮ ਡਿਜ਼ਾਈਨ ਬਣਿਆ ਹੋਇਆ। ਦੇਖੋ, ਜਿਵੇਂ ਦਾ ਘੇਰਾ ਹੋਊਗਾ ਜੀ, ਆਪਾਂ ਉਵੇਂ ਦਾ ਰੈਡੀ ਕਰਕੇ ਦੇਵਾਂਗੇ। ਲਓ ਜੀ, ਇਸੇ ਤਰ੍ਹਾਂ ਦੀ ਜਿਹੜੀ ਬੇਲ ਆ ਤੁਹਾਨੂੰ ਬਾਂਹ ਤੇ ਮਿਲੂਗੀ। ਇਹੀ ਬੇਲ ਜੇ ਤੁਸੀਂ ਸਲਵਾਰ ਦੇ ਪੌਂਚੇ ਤੇ ਕਰਾਉਣੀ ਚਾਹੁੰਦੇ ਹੋ ਤਾਂ ਤੁਸੀਂ ਸਲਵਾਰ ਦੇ ਪੌਂਚੇ ਤੇ ਵੀ ਕਰਵਾ ਸਕਦੇ ਹੋ। ਜੇ ਤੁਸੀਂ ਨੇ ਕੱਲੇ ਘੇਰ ਤੇ ਤੇ ਗਲੇ ਤੇ ਕਰਵਾਉਣਾ ਵਰਕ, ਤਾਂ ਤੁਸੀਂ ਉੱਦਾਂ ਵੀ ਕਰਵਾ ਸਕਦੇ ਹੋ। ਜੇ ਇਹ ਵਾਲਾ ਫਲਾਵਰ ਕਈ ਭੈਣਾਂ ਦੀ ਚੋਇਸ ਹੁੰਦੀ ਹੈ, ਬੈਕ ਗਲੇ ਤੇ ਕਰਵਾਉਣਾ ਹੋਵੇ, ਤਾਂ ਉੱਥੇ ਵੀ ਇਹ ਵਾਲਾ ਫਲਾਵਰ ਤੁਹਾਨੂੰ ਬਣ ਜੂਗਾ ਜੀ। ਲਓ ਜੀ, 80 ਗ੍ਰਾਮ ਦੀ ਕਰੇਬ ਰਹੂਗੀ ਜੀ। ਦੇਖੋ, 80 ਗ੍ਰਾਮ ਦੀ ਇਹ ਕਰੇਬ ਦਾ ਸੂਟ ਬਣਿਆ ਹੋਇਆ ਜੀ। ਇਹਨੂੰ ਜੇ ਤੁਸੀਂ ਨੇ ਹੋਰ ਸਸਤਾ ਕਰਨਾ ਤਾਂ ਜਾਰਜੱਟ ਤੇ ਵੀ ਜਾ ਸਕਦੇ ਹੋ। ਦੇਖੋ, ਅਰਜਨ ਦੀ ਨੈਚੁਰਲ ਕਰੇਬ ਹੈ ਜੀ ਜਿਹੜੀ, ਉਹ ਸਲਵਾਰਾਂ ਦੀ ਜਗ੍ਹਾ ਤੇ ਸਹੀ ਹੈ, ਬੈਸਟ ਹੈ। ਆਪਾਂ ਤੁਹਾਨੂੰ ਸਹੀ ਰਾਏ ਦੇਵਾਂਗੇ, ਅਸੀਂ ਇਹ ਨਹੀਂ ਹੈਗਾ ਵੀ ਅੱਜ ਸੂਟ ਸੇਲ ਕਰਨ ਦੇ ਮਾਰੇ ਤੁਹਾਨੂੰ ਗਲਤ ਰਾਏ ਦੇ ਦਈਏ। ਉਹ ਜਿਹੜੀ ਅਰਜਨ ਦੀ ਨੈਚੁਰਲ ਕਰੇਬ ਹੈ ਜੀ, ਉਹਦੀ ਕੰਪਲੇਨ ਹੈ, ਉਹ ਇੱਥੋਂ ਬਾਜੂ ਤੋਂ ਸਿੰਜਦੀ ਹੈ। ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਦੇਵਾਂਗੇ, ਤੁਸੀਂ ਇਹਨੂੰ 60 ਗ੍ਰਾਮ ਜਾਂ 80 ਗ੍ਰਾਮ ਕਰੇਬ, ਜਿਵੇਂ ਹੋਰ ਬਥੇਰੀਆਂ ਸਿਲਕਾਂ ਆ ਰਹੀਆਂ ਨੇ, ਤੇ ਉਹਦੇ ਤੇ ਕਰਵਾ ਸਕਦੇ ਹੋ। ਜੇ ਤੁਸੀਂ ਜਾਰਜੱਟ ਤੇ ਜਾਣਾ ਚਾਹੁੰਦੇ ਹੋ ਤਾਂ ਜਾਰਜੱਟ ਵੀ ਵਧੀਆ ਵਾਲੀ ਡਾਈ ਕਰਵਾ ਕੇ ਤੁਸੀਂ ਉਹ ਤੇ ਵੀ ਕਰਵਾ ਸਕਦੇ ਹੋ। ਥੋੜ੍ਹਾ ਮੋਟਾ ਰੇਂਜ ਦਾ ਫਰਕ ਪੈ। ਜੇ ਤੁਸੀਂ ਸਿੰਪਲ ਜਾਰਜੱਟ ਤੇ ਕਰਵਾਉਣਾ ਜੀ, ਤਾਂ ਉਹ ਤੇ ਵੀ ਹੋ ਜਾਊਗਾ, ਉਹ ਵੀ ਬੈਸਟ ਹੁੰਦੀ ਹੈ। ਲਓ ਜੀ, ਇਹਦੇ ਨਾਲ ਆਪਾਂ ਨੇ ਚਨੂਨ ਦਾ ਰੱਖਿਆ ਜੀ, ਹਾਫ ਚਨੂਨ ਦਾ ਦੁਪੱਟਾ ਰੱਖਿਆ। ਲਓ ਜੀ, ਦੁਪੱਟੇ ਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਇਹਦੇ ਵਿੱਚ ਜਿਹੜੇ ਸੂਟ ਦੇ ਕਲਰ ਨੇ, ਡਿਜ਼ਾਈਨਿੰਗ ਪਾਈ ਹੈ। ਲਓ ਜੀ, ਦੁਪੱਟੇ ਦੇ ਵਿੱਚ ਇਹ ਵਾਲੇ ਤੁਹਾਨੂੰ ਇਹ ਕਲਰ ਦੇ ਫਲਾਵਰ ਮਿਲਣਗੇ ਜੀ। ਲਓ ਜੀ, ਤੇ ਇਹਨੂੰ ਇਸੇ ਕਲਰ ਦੀ ਆਪਾਂ ਨੇ ਦੁਪੱਟੇ ਨੂੰ ਦੇਖੋ ਫਿਨਿਸ਼ਿੰਗ ਦਿੱਤੀ ਹੈ। ਲੇਸ ਵਗੈਰਾ ਦੀ ਗਾਰੰਟੀ ਹੋਊਗੀ ਜੀ, ਅਸੀਂ ਪੂਰੀ ਵਧੀਆ ਐਨ ਓਕੇ ਨਾਲ ਮਿਲਦੀ ਜੁਲਦੀ ਲਾਵਾਂਗੇ। ਲਓ ਜੀ, ਦੇਖੋ ਸੂਟ ਦੀ ਲੁੱਕ ਦੇਖੋ ਕਿੰਨੀ ਸੋਹਣੀ ਹੈ। ਲਓ ਜੀ, ਕੋਈ ਵੀ ਕਮੀ ਨਹੀਂ ਛੱਡਦੇ ਆਪਾਂ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਤੁਹਾਨੂੰ 80 ਗ੍ਰਾਮ ਦੀ ਕਰੇਬ ਤੇ ਜੀ, ਜੇ ਤੁਸੀਂ ਇਦਾਂ ਹੀ ਸਾਰਾ ਸੂਟ ਕੰਪਲੀਟ ਤਿਆਰ ਕਰਾਉਣਾ ਤਾਂ ਤੁਹਾਨੂੰ ਪਊਗਾ ਜੀ ਇਹ 3800 ਦੇ ਵਿੱਚ। ਲਓ ਜੀ, 3800 ਦੇ ਵਿੱਚ ਪਊਗਾ 80 ਗ੍ਰਾਮ ਕਰੇਬ ਦੇ ਵਿੱਚ suit with dupatta, dupatta same tie dye ਜੀ। ਲਓ ਜੀ, ਜੇ ਤੁਸੀਂ ਇਹਨੂੰ ਜਾਰਜੱਟ ਤੇ ਜਾਂ ਕਿਸੇ ਹੋਰ ਫੈਬਰਿਕ ਤੇ ਕਰਵਾਓਗੇ ਤਾਂ ਤੁਹਾਨੂੰ ਘੱਟ ਤੇ ਪੈ ਜਾਊਗਾ। ਲਓ ਜੀ, ਅਗਲਾ ਸੂਟ ਆ ਗਿਆ ਜੀ। ਇਹ ਜਿਹੜੀ ਆਪਣੇ ਟੂ ਟੋਨ ਦੀ ਗਰਮੀ ਵਾਲੀ ਵਿੱਚ ਕਾਟਨ ਆਈ ਤੀ, ਵੈਸੇ ਇਹਦੇ ਲਾਈਨਿੰਗ ਲੱਗੂਗੀ ਜੀ, ਇਹਨੂੰ ਆਪਾਂ ਸਰਦੀ ਦੇ ਵਿੱਚ ਵੀ ਪਾ ਸਕਦੇ ਹਾਂ। ਇਹ ਸਾਡੇ ਕੋਲੇ ਬਹੁਤ ਸੋਹਣੇ ਸਿੰਪਲ ਲੁੱਕ ਦੇ ਸੂਟ ਰੈਡੀ ਸੀਗੇ, ਇਹਦੇ ਨਾਲ ਦਾ ਇੱਕ ਰਹਿ ਗਿਆ ਜੀ। ਲਓ ਜੀ, ਇਹਦੇ ਗਲੇ ਤੇ ਇਹ ਵਾਲੇ ਫਲਾਵਰ ਮਿਲਣਗੇ ਤੁਹਾਨੂੰ। ਇਹ ਡਿਜ਼ਾਈਨ ਤੁਸੀਂ ਹਲਕਾ ਫੁਲਕਾ ਚਾਹੇ ਸਿਲਕ ਪਸ਼ਮੀਨੇ ਤੇ ਵੀ ਕਰਾ ਲਓ, ਅੱਗੇ ਮੌਸਮ ਚੇਂਜ ਹੋ ਗਿਆ। ਲਓ ਜੀ, ਇਹਨੂੰ ਵੀ ਨਾ ਟੂ ਟੋਨ ਦੀ ਕਾਟਨ ਬੋਲਦੇ ਨੇ ਜੀ। ਦੇਖੋ ਸ਼ਾਈਨਿੰਗ ਵਾਲੀ ਹੈ, ਇੱਧਰ ਵੀ ਇਹਦੇ ਤੁਹਾਨੂੰ ਇਹ ਕਲਰ ਮਿਲੂਗਾ, ਦੋ ਕਲਰ ਲੱਗੇ ਹੋਏ ਨੇ ਇਹਦੇ ਵਿੱਚ ਵੀ, ਦੋ ਧਾਗੇ ਦੇਖੋ, ਇੱਕ ਥੋੜਾ ਜਿਹਾ ਸਿੰਥੈਟਿਕ ਹੈ ਜੀ, ਇੱਕ ਥੋੜਾ ਜਿਹਾ ਸੂਤੀ ਦੇ ਵਿੱਚ ਆ ਗਿਆ। ਲਓ ਜੀ, ਇਹਦੇ ਗਲੇ ਤੇ ਬਸ ਗਲੇ ਤੇ ਦੋ ਫਲਾਵਰ ਉਹ ਬਣੇ ਹੋਏ ਨੇ ਜੀ, ਘੇਰ ਦੇ ਵਿੱਚ ਬਸ ਇੱਥੇ ਇੰਨਾ ਇਹਦਾ ਘੇਰ ਬਣਿਆ ਹੋਇਆ ਜੀ, ਸੈਂਟਰ ਦੇ ਵਿੱਚ ਇਹੀ ਫਲਾਵਰ ਬਣਿਆ ਹੋਇਆ। ਇੱਧਰ ਸਾਈਡਾਂ ਤੇ ਆਪਾਂ ਇਹਦੇ ਨਾਲ ਦੀ ਵਾਈਨ ਕਲਰ ਦੀ ਪੇਸਟਿੰਗ ਪੱਟੀ ਲਾ ਕੇ ਸੂਟ ਹੈ ਜਿਹੜਾ ਬਹੁਤ ਸੋਹਣੀ ਸਿੰਪਲ ਲੁੱਕ ਦਾ ਤਿਆਰ ਹੋਊਗਾ। ਜੇ ਤੁਸੀਂ ਇਹ ਸਿਲਕ ਪਸ਼ਮੀਨੇ ਤੇ ਕਰਵਾਉਣਾ, ਉਹ ਤੇ ਵੀ ਕਰਵਾ ਸਕਦੇ ਹੋ। ਲਓ ਜੀ, ਇਹਦੇ ਨਾਲ ਵੀ ਆਪਾਂ ਨੇ ਚਨੂਨ ਦਾ ਰੱਖਿਆ ਜੀ ਦੁਪੱਟਾ, ਇਹਨੂੰ ਆਪਾਂ ਨੇ ਇਸ ਤਰ੍ਹਾਂ ਟਾਈ ਡਾਈ ਕੀਤਾ ਜੀ ਦੁਪੱਟੇ ਨੂੰ ਦੇਖੋ। ਲਓ ਜੀ, ਕੱਲੇ ਲੜਾਂ ਤੇ ਆਪਾਂ ਨੇ ਪੱਲਿਆਂ ਤੇ ਇਹ ਵਾਲਾ ਡਿਜ਼ਾਈਨ ਬਣਾਇਆ, ਵਿਚਾਲੋਂ ਸੈਂਟਰ ਆਪਾਂ ਨੇ ਪਲੇਨ ਰੱਖਿਆ। ਤੇ ਬਾਕੀ ਤੁਸੀਂ ਦੇਖੋ ਜੀ, ਜਿਹੜੀ ਲੇਸ ਹੋਊਗੀ, ਫਿਨਿਸ਼ਿੰਗ ਹੋਊਗੀ, ਬਿਲਕੁਲ ਨਾਲ ਮਿਲਦੇ ਕਲਰ ਲਾ ਕੇ। ਲਓ ਜੀ, ਬਹੁਤ ਸੋਹਣੀ ਜਿਹੜੀ ਆਪਾਂ ਨੇ ਦੇਖੋ ਬਰੀਕ ਬਰੀਕ, ਅੱਜ ਕੱਲ੍ਹ ਡਿਮਾਂਡ ਜ਼ਿਆਦਾ ਹੀ ਬਰੀਕ ਲੇਸ ਦੀ ਹੈਗੀ, ਵੱਡੀ ਲੇਸ ਜਾਂ ਕੋਈ ਬਾਹਲੀ ਹੈਵੀ ਕੋਈ ਨਹੀਂ ਲਗਵਾ ਰਿਹਾ। ਸਿੰਪਲ ਲੁੱਕ ਦੀਆਂ ਦੁਪੱਟੇ, ਜਿਹੜੇ ਸਿੰਪਲ ਲੁੱਕ ਦੇ ਦੁਪੱਟੇ ਨੇ ਜੀ, ਹਰ ਇੱਕ ਕਸਟਮਰ ਉਹੀ ਤਿਆਰ ਕਰਾ ਰਿਹਾ। ਬਹੁਤ ਸੋਹਣੀ ਲੁੱਕ ਦੇ ਸੂਟ ਨੇ ਜੀ ਸਿੰਪਲ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਰੇਟ ਆਪਾਂ ਇਹਨਾਂ ਦੇ ਨਾਲ ਨਾਲ ਮੈਂਸ਼ਨ ਕਰਾਂਗੇ ਜੀ। ਇਹਦਾ ਦੂਸਰਾ ਕਲਰ ਆਊਗਾ ਜੀ ਲੈਮਨ ਕਲਰ, ਇਹ ਵੀ ਤੁਹਾਨੂੰ ਟੂ ਟੋਨ ਕਾਟਨ ਦੇ ਵਿੱਚ ਮਿਲੂਗਾ ਜੀ। ਲਓ ਜੀ, ਇਹਦੇ ਵੀ ਗਲੇ ਤੇ ਸੇਮ ਡਿਜ਼ਾਈਨ ਬਣਿਆ। ਇਹਦਾ ਡਿਜ਼ਾਈਨ ਹੈ ਜਿਹੜਾ ਰਾਣੀ ਦੇ ਨਾਲ ਰੈਡੀ ਹੋਇਆ ਹੋਇਆ ਜੀ, ਉਹਦਾ ਅਲੱਗ, ਜਿਹੜਾ ਵੀ ਕਲਰ ਜਿਹੜੇ ਤੇ ਜੱਚਦਾ ਉਦਾਂ ਹੀ ਹੋਊਗਾ ਜੀ। ਬਸ ਘੇਰਾ ਇਹਦਾ ਸਿੰਪਲ ਰਹੂਗਾ ਜੀ ਇਦਾਂ ਹੀ। ਬਾਂਹ ਤੇ ਵੀ ਤੁਹਾਨੂੰ ਇਸ ਤਰ੍ਹਾਂ ਦੀ ਬੇਲ ਮਿਲੂਗੀ ਜੀ, ਜਿਹੜੀ ਸਾਰਾ ਪੂਰਾ ਫੁੱਲ ਬਣਿਆ ਹੋਇਆ ਦੇਖੋ। ਤੇ ਇਹਦੇ ਨਾਲ ਵੀ ਆਪਾਂ ਨੇ ਚਨੂਨ ਦਾ ਰੱਖਿਆ ਜੀ ਦੁਪੱਟਾ, ਇਹਨੂੰ ਵੀ ਆਪਾਂ ਨੇ ਟਾਈ ਡਾਈ ਕੀਤਾ। ਇਹਦੇ ਕਲਰਾਂ ਦੇ ਨਾਲ ਮਿਲਦੀ ਆਪਾਂ ਨੇ ਜਿਹੜੀ ਹੈਗੀ ਆ ਇਹਦੀ ਫਿਨਿਸ਼ਿੰਗ ਕੀਤੀ ਹੈ। ਇਹਨੂੰ ਵੀ ਇਦਾਂ ਹੀ ਡਾਈ ਡਾਈ ਕੀਤਾ, ਪੱਲਿਆਂ ਤੋਂ ਜਿਹੜਾ ਹੈਗਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਇਆ ਜੀ। ਲਓ ਜੀ, ਤੇ ਨਾਲ ਇਸ ਤਰ੍ਹਾਂ ਦੀ ਆਪਾਂ ਨੇ ਮਿਲਦੇ ਜੁਲਦੇ ਕਲਰਾਂ ਦੀ ਜਿਹੜੀ ਹੈਗੀ ਹੈ ਫਿਨਿਸ਼ਿੰਗ ਦਿੱਤੀ ਹੈ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ 80 ਗ੍ਰਾਮ ਕਰੇਪ ਦਾ ਸੂਟ। ਇਹ ਵੀ ਰਹੂਗਾ 80 ਗ੍ਰਾਮ ਕਰੇਪ ਤੇ। ਇਹ ਮਹਿਰੂਨ ਤੇ ਮਾਊਸ ਦਾ ਹੈਗਾ ਜੀ, ਮੈਚਿੰਗ ਹੋਈ ਹੋਈ ਹੈ। ਲਓ ਜੀ, ਆਪਾਂ ਨਾਲ ਨਾਲ ਖੋਲ ਕੇ ਤੁਹਾਨੂੰ ਸਾਰਾ ਦੱਸ ਦਈਏ। ਇਹਦੇ ਇਹ ਵਾਲਾ ਕੰਮ ਹੋਊਗਾ ਜੀ ਗਲੇ ਤੇ। ਦੇਖੋ ਜੀ, ਇਹ ਪੈਚ ਵਰਕ ਲਾ ਕੇ ਸਲਵਾਰ ਨਾਲ ਦਾ ਮਾਊਸ ਕਲਰ, ਮਸ਼ੀਨ ਵਰਕ ਦੇ ਸੂਟ ਨੇ ਅੱਜ ਵਾਲੇ। ਇਹਦੇ ਪੈਚ ਲੱਗਿਆ ਹੋਇਆ ਜੀ, ਇਸ ਤਰ੍ਹਾਂ ਦਾ ਕੰਮ ਦੇਖੋ ਗਲੇ ਦਾ ਜੀ। ਇਹਦੇ ਨਾਲ ਦੇ 3.5 ਸੂਟ ਹੋਰ ਰੈਡੀ ਹੋ ਰਹੇ ਨੇ, ਅੱਜ ਆ ਜਾਣਗੇ। ਤੇ ਇਹ ਵਾਲਾ ਫਲਾਵਰ ਰਹੂਗਾ ਜੀ, ਇਹ ਐਮਬੀ ਉੱਪਰ ਨੂੰ ਮੂੰਹ ਹੈ, ਇਹ ਬੈਕ ਤੇ ਰਹੂਗੀ ਜੀ ਗਲੇ ਦੇ। ਲਓ ਜੀ, ਇਹਦਾ ਤੁਹਾਨੂੰ ਘੇਰ ਤੇ ਵੀ ਕੰਮ ਮਿਲੂਗਾ, ਪੂਰਾ ਵਧੀਆ ਹੈਵੀ ਸੂਟ ਰੈਡੀ ਹੋਇਆ ਹੋਇਆ। ਦੇਖੋ ਜੀ, ਇਸ ਤਰ੍ਹਾਂ ਦਾ ਇਹਦੇ ਵੀ ਤੁਹਾਨੂੰ ਇਹ ਸਾਰੇ ਸੂਟ ਤੇ ਸਲਵਾਰ ਨਾਲ ਦਾ ਪੈਚ ਲੱਗਿਆ ਹੋਇਆ ਜੀ। ਦੇਖੋ, ਲਓ ਜੀ, ਇਹਦੇ ਵੀ ਤੁਹਾਨੂੰ ਇਸ ਤਰ੍ਹਾਂ ਮਹਿਰੂਨ ਐਮਬੀ ਵਾਲਾ ਡਿਜ਼ਾਈਨ ਮਿਲੂਗਾ, ਘੇਰ ਤੇ ਕੰਮ ਹੋਇਆ ਹੋਇਆ ਜੀ। ਤੇ ਇਸ ਤੋਂ ਬਾਅਦ ਇਹਦੇ ਸਾਨੂੰ ਬਾਂਹ ਤੇ ਵੀ ਸੇਮ ਕੰਮ ਮਿਲੂਗਾ। ਇਹ ਨਹੀਂ ਹੈਗਾ ਬਾਂਹ ਤੇ ਆਪਾਂ ਨੇ ਇਕੱਲੀ ਵੀ, ਇਹ ਤੇ ਵੀ ਪੈਚ ਲਾ ਕੇ, ਸਾਰੀ ਐਮਬੀ ਦੇ ਵਿੱਚ ਪੈਚ ਲਾ ਕੇ ਪੂਰਾ ਸੋਹਣਾ ਸੂਟ ਰੈਡੀ ਹੋਇਆ ਹੈ। 80 ਗ੍ਰਾਮ ਕਰੇਪ ਦੇ ਵਿੱਚ ਰਹੂਗਾ ਜੀ। ਜੇ ਤੁਸੀਂ ਇਹਨੂੰ ਸਸਤਾ ਕਰਨਾ ਚਾਹੁੰਦੇ ਹੋ ਤਾਂ ਇਹੀ ਜਿਹੜਾ ਹੈਗਾ ਸੂਟ ਇਹਨੂੰ ਜਾਰਜਟ ਦੇ ਵਿੱਚ ਐਦਾਂ ਹੀ ਮੈਚਿੰਗ ਕਰ ਸਕਦੇ ਹੋ। ਇਹਦੇ ਨਾਲ ਇਸ ਤਰ੍ਹਾਂ ਦੀ 80 ਗ੍ਰਾਮ ਦੀ ਮਾਊਸ ਕਲਰ ਦੀ ਆਪਾਂ ਨੇ ਸਲਵਾਰ ਰੱਖੀ ਹੈ ਤੇ ਇਹਦੇ ਨਾਲ ਆਪਾਂ ਨੇ ਰੱਖਿਆ ਜੀ ਚਨੂਨ ਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸੋਹਣਾ ਰੈਡੀ ਕੀਤਾ, ਪੂਰਾ ਐਨ ਓਕੇ ਜਿਹੜਾ ਹੈਗਾ। ਜਿਵੇਂ ਦੀ ਆਪਾਂ ਨੂੰ ਕਸਟਮਰ ਵੱਲੋਂ ਪਿਕ ਆਉਂਦੀ ਹੈ ਜੀ, ਆਪਾਂ ਸੇਮ ਉਵੇਂ ਦਾ ਸੂਟ ਰੈਡੀ ਕਰਦੇ ਹਾਂ। ਮਾਊਸ ਕਲਰ ਦਾ ਦੁਪੱਟਾ ਰੱਖਿਆ, ਇਹਦੇ ਵਿੱਚ ਕੋਈ ਵੀ ਟਾਈ ਡਾਈ ਨਹੀਂ ਕੀਤਾ, ਇਹਦੀ ਆਪਾਂ ਪੱਲਿਆਂ ਤੇ ਡਿਜ਼ਾਈਨਿੰਗ ਬਣਾਈ ਹੈ ਜੀ। ਲਓ ਜੀ, ਜਿਹੜੀ ਵੀ ਆਪਾਂ ਸ਼ਰਟ ਦਾ ਕੱਪੜਾ ਸੀਗਾ ਉਹਦੇ ਨਾਲ ਦਾ ਆਪਾਂ ਨੇ ਇਹਨੂੰ 80 ਗ੍ਰਾਮ ਦਾ ਹੀ ਪੈਚ ਲੱਗਿਆ ਹੋਇਆ। ਇਹ ਨਹੀਂ ਹੈਗਾ ਵੀ ਪੈਚ ਅਸੀਂ ਨੇ ਕੋਈ ਸਿੰਪਲ ਲਾਤਾ, ਕਿਉਂ ਕਲਰ ਹੀ ਨਹੀਂ ਮਿਲਦੇ ਜੀ ਉਸੇ ਸੂਟ ਦੇ ਵਿੱਚੋਂ ਜਿਹੜਾ ਆਪਾਂ ਨੇ ਲੈ ਕੇ ਲਾਇਆ। ਦੇਖੋ ਜੀ, ਇਸ ਤਰ੍ਹਾਂ ਇਹ ਦੁਪੱਟੇ ਨੂੰ ਜਿਹੜੀ ਹੈਗੀ ਆ ਦੋਨੇ ਸਾਈਡ ਮਹਿਰੂਨ ਕਲਰ ਦਾ ਪੈਚ ਲੱਗਿਆ ਹੋਇਆ, ਦੋਨੇ ਸਾਈਡ ਲੇਸ ਲਾਈ ਹੋਈ ਵਿਚਾਲੋਂ, ਇਦਾਂ ਨਹੀਂ ਵੀ ਸਿੰਪਲ ਆਪਾਂ ਨੇ ਸਿਉਣ ਮਾਰਤੀ। ਤੇ ਇਸ ਤਰ੍ਹਾਂ ਜਿਹੜੀ ਹੈਗੀ ਆਪਾਂ ਨੇ ਦੁਪੱਟੇ ਦੇ ਫੋਰ ਸਾਈਡ ਨੈੱਟ ਵਾਲੀ ਜਿਹੜੀ ਹੈਗੀ ਆਪਾਂ ਨੇ ਦੁਪੱਟੇ ਨੂੰ ਫਿਨਿਸ਼ਿੰਗ ਦੇ ਕੇ ਰੈਡੀ ਕੀਤਾ। ਲਓ ਜੀ, ਕੰਮ ਦੇਖੋ ਪੂਰਾ। ਤੁਹਾਨੂੰ ਥੋੜਾ ਜਿਹਾ ਮੇਰੀਆਂ ਭੈਣਾਂ ਕਹਿੰਦੀਆਂ ਨੇ ਲੇਟ ਹੋ ਗਿਆ ਜੀ, ਜੇ ਕੰਮ ਵਧੀਆ ਮਿਲੂਗਾ ਜੀ ਤਾਂ ਥੋੜਾ ਜਿਹਾ ਲੇਟ ਤਾਂ ਹੋਊਗਾ ਹੀ, ਹਨਾ। ਲਓ ਜੀ, ਦੇਖੋ ਕਿੰਨਾ ਸੋਹਣਾ ਆਪਾਂ ਨੇ ਜਿਹੜਾ ਇਹਦਾ ਸੂਟ ਦਾ ਦੁਪੱਟਾ ਰੈਡੀ ਕੀਤਾ ਹੈਗਾ, ਮਾਊਸ ਕਲਰ ਦਾ ਬਹੁਤ ਸੋਹਣਾ ਸੂਟ ਰੈਡੀ ਹੈ। ਮੇਰੀਆਂ ਭੈਣਾਂ ਨੇ ਜੇ ਐਦਾਂ ਦੇ ਸੂਟ ਕਰਾਉਣੇ ਨੇ ਤਾਂ ਤੁਸੀਂ ਜਲਦੀ ਜਲਦੀ ਬੁੱਕ ਕਰ ਲਓ ਜੀ। ਚਲੋ ਜੀ, ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ, ਸਾਰੇ ਸੂਟ ਅੱਜ ਵਾਲੇ ਵਰਕ ਵਾਲੇ ਰਹਿਣਗੇ ਜੀ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਇਹੀ ਵਰਕ ਚਾਹੇ ਸਿਲਕ ਪਸ਼ਮੀਨੇ ਤੇ ਕਰਵਾ ਲਓ, ਕੋਈ ਵੀ ਮਰਜ਼ੀ ਫੈਬਰਿਕ ਤੇ ਕਰਵਾ ਲਓ। ਫੈਬਰਿਕ ਆਪਣੇ ਕੋਲੇ ਵਾਧੂ ਆਇਆ ਪਿਆ ਜੀ ਪਲੇਨ। ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਆਪਾਂ ਨੇ ਜਿਹੜੇ ਆਏ ਸੀਗੇ, ਚਾਹੇ ਇਹਨੂੰ ਔਰਗੈਂਜਾ ਲਾਈਨਿੰਗ ਤੇ ਕਰਾ ਲਓ, ਉਹ ਵੀ ਬਹੁਤ ਬੈਸਟ ਰਹੂਗਾ, ਕਿਉਂ ਥੋੜ੍ਹਾ ਜਿਹਾ ਭੈਣਾਂ ਨੂੰ ਐਂ ਹੁੰਦਾ ਵੀ ਜਿਹੜਾ ਆਪਾਂ ਕਲਰ ਡਾਈ ਕਰਾਉਂਦੇ ਹਾਂ ਕਿਤੇ ਕਲਰ ਫੇਟ ਨਾ ਹੋ ਜੇ। ਔਰਗੈਂਜਾ ਦੇ ਕਲਰ ਆਪਾਂ ਨੇ ਵੀਡੀਓ ਦੇ ਵਿੱਚ, ਰਾਤ ਵਾਲੀ ਵੀਡੀਓ ਦੇ ਵਿੱਚ ਪਾ ਦਿੱਤੇ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਉਹਨਾਂ ਚੋਂ ਬੁੱਕ ਕਰ ਲਓ ਜੀ। ਜੇ ਤੁਸੀਂ ਇਹ ਸਿਲਕ ਪਸ਼ਮੀਨੇ ਤੇ ਕਰਾਉਣਾ, ਸਿਲਕ ਪਸ਼ਮੀਨਾ, ਆਪਾਂ ਨੇ ਸਿਲਕ ਪਸ਼ਮੀਨੇ ਦਾ ਤੇ ਟੀਸਟਾ ਪਸ਼ਮੀਨੇ ਦੇ ਵੀ ਸੂਟ ਜਿਹੜੇ ਨੇ ਪਾ ਦਿੱਤੇ ਨੇ। ਜੇ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਸਸਤਾ ਕਰਨਾ ਚਾਹੁੰਦੇ ਹੋ ਤਾਂ ਜਿਹੜੇ ਸੈਲਫ ਚਨੂਨ ਦੇ ਵਿੱਚ ਪਾਏ ਨੇ, ਪਲੇਨ ਵੀ ਨੇ, ਸੈਲਫ ਨੇ, ਉਹਨਾਂ ਤੇ ਕਰਵਾ ਸਕਦੇ ਹੋ। ਫੈਬਰਿਕ ਹਰ ਤਰ੍ਹਾਂ ਦੀ ਹੈ, ਉਹ ਤੁਹਾਡੀ ਚੋਇਸ ਹੈ ਵੀ ਤੁਸੀਂ ਸੂਟ ਨੂੰ ਸਸਤਾ ਕਰਨਾ ਜਾਂ ਮਹਿੰਗਾ ਕਰਨਾ। ਜਿੰਨਾ ਕੁ ਤੁਹਾਡਾ ਬਜਟ ਹੈ, ਉਸ ਹਿਸਾਬ ਦੇ ਨਾਲ ਤੁਸੀਂ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਅੱਜ ਵਾਲੇ ਪ੍ਰਿੰਟ ਸੂਟ, ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਅੱਜ ਵਾਲੇ ਸੂਟ, ਵਰਕ ਦੁਪੱਟੇ ਤੇ ਫੈਬਰਿਕ ਤੁਹਾਨੂੰ ਪਸੰਦ ਆਈ ਹੋਊਗੀ ਤੇ ਡਿਜ਼ਾਈਨ ਵੀ ਤੁਹਾਨੂੰ ਬਹੁਤ ਸੋਹਣੇ ਲੱਗੇ ਹੋਣਗੇ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਮੈਂਟਾਂ ਦੇ ਰਿਪਲਾਈ ਮੈਥੋਂ ਨਹੀਂ ਦਿੱਤੇ ਜਾਂਦੇ ਜੀ, ਤੁਸੀਂ ਸਮਝੋ ਮੇਰੀ ਮਜਬੂਰੀ ਨੂੰ। ਮੇਰੀਆਂ ਭੈਣਾਂ ਜਿਹੜੀਆਂ ਕੱਲੀਆਂ ਕੱਲੀਆਂ ਨੇ ਘਰ ਦੇ ਵਿੱਚ, ਉਹਨਾਂ ਨੂੰ ਤਾਂ ਪਤਾ ਹੀ ਹੈ, ਬਾਕੀ ਮੇਰਾ ਤਾਂ ਹੈ ਨਾ ਵੀ ਆਹ ਐਡਾ ਕੰਮ, ਕਿਸੇ ਦਾ ਦੁਪੱਟਾ ਡਾਈ ਕਰਾਉਣਾ, ਕਿਸੇ ਦਾ ਕੁਛ ਕਰਨਾ, ਇਕੱਲੇ ਜਣੇ ਨੂੰ ਬਹੁਤ ਮੁਸ਼ਕਲ ਹੋ ਜਾਂਦਾ। ਮੈਂ ਵੀਡੀਓ ਦੇ ਵਿੱਚ ਹੀ ਜਿਹੜੀਆਂ ਮੇਰੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਨੇ, thank you, ਧੰਨਵਾਦ ਜੀ ਸਾਰਿਆਂ ਦਾ। ਇੱਦਾਂ ਹੀ ਤੁਸੀਂ ਆਪਣੇ ਵੀਡੀਓ ਤੇ ਬਣੇ ਰਿਹਾ ਕਰੋ ਜੀ, ਸੋਹਣੇ ਸੋਹਣੇ ਸੂਟ ਬੁੱਕ ਕਰਾਓ ਜੀ। ਤੁਸੀਂ ਬੇਚਿੰਤ ਹੋ ਕੇ ਪ੍ਰਿੰਟ ਸੂਟ ਲਓ ਤੇ ਚਾਹੇ ਤੁਸੀਂ ਆਪਾਂ ਤੋਂ ਵਰਕ ਵਾਲੇ ਸੂਟ ਕਰਵਾਓ, ਇੱਕ ਦੋ ਦਿਨ, ਚਾਰ ਦਿਨ ਸੂਟ ਲੇਟ ਜ਼ਰੂਰ ਹੋ ਜਾਣਗੇ ਜੀ, ਪਰ ਕੰਮ ਤੁਹਾਨੂੰ ਪੂਰਾ ਇੱਕ ਨੰਬਰ ਦਾ ਮਿਲੂਗਾ। ਤੇ ਜਿਨ੍ਹਾਂ ਭੈਣਾਂ ਨੇ ਸਟਿਚਿੰਗ ਕਰਾਉਣੀ ਹੈ ਜੀ, ਸਟਿਚਿੰਗ ਦਾ ਆਪਣੇ ਕੋਲੇ ਕੋਈ ਖਤਰਾ ਹੀ ਨਹੀਂ ਵੀ ਉਹ ਸਟਿਚਿੰਗ ਖਰਾਬ ਹੋ ਜੂਗੀ। ਇੱਕ ਨੰਬਰ ਟੇਲਰ ਹੈ ਜੀ, ਅੱਖਾਂ ਮੀਚ ਕੇ ਸੂਟ ਸਿਲਾਈ ਕਰਦੇ ਤਾਂ ਵੀ ਕਸਟਮਰ ਦੇ ਪਸੰਦ ਆਉਂਦਾ ਜੀ ਉਹ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਮਿਲਦੇ ਹਾਂ ਕੱਲ੍ਹ ਨੂੰ ਹੋਰ ਸੂਟਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।